ਆਪਣੇ ਨਾਲ ਜੀ ਦੋ ਕਿੱਲੇ ਹਨੂ ਪਿੱਛੇ ਖਲਾਰਤਾ ਇਹਨਾਂ ਨੇ ਰਣਜੀਤ ਕੌਰ ਮੇਰਾ ਬੇਟਾ ਹਾਂਜੀ ਮੈਂ ਚਾਚੀ ਜੀ ਦੀ ਨੀਮਾ ਇਹੋ ਤੇ ਉਹਨਾਂ ਨੂੰ ਦੋ ਕਿੱਲੇ ਪਿਛਾਂ ਖਲਾਰਤਾ ਜਿਹੜਾ ਮੁੰਡੇ ਨਾਲ ਗਲਤ ਸੀ ਉਹ ਮੁੰਡਾ ਤੇ ਇੱਕ ਹੋਰ ਮੁੰਡੇ ਦਾ ਭਰਾ ਜੀ ਕਿਹੜਾ ਮੁੰਡੇ ਦਾ ਸਾਲ ਹੀ ਇੱਕ ਹੋਰ ਦਾ ਭਰਾ ਹੀ ਮੁੰਡੇ ਦਾ ਉਹ ਦੋਵੇਂ ਗਏ ਗਾੜੀ ਉਹਨਾਂ ਪਤਾ ਨਹੀਂ ਉਹਨਾਂ ਕੀ ਗੱਲ ਕੀਤੀ ਕੀ ਬਾਤ ਕੀਤੀ ਜੇ ਇਹ ਹਨੂ ਨਹੀਂ ਪਤਾ ਉਹਨਾਂ ਦੋ ਕਿੱਲੇ ਪਿੱਛੇ ਖਲਾਰ ਕੇ ਬਾਅਦ ਚ ਉਹਨਾਂ ਨੂੰ ਕੁੜੀ ਨੂੰ ਖਲਾਰ ਕੇ ਲੱਗ ਗਏ ਫਿਰ ਹਨੂ ਫੋਨ ਕਰਤਾ ਜੀ ਉਹਨਾਂ ਨਾਲੋਂ ਵੀ ਫੋਨ ਕੀਤਾ ਉਹਨਾਂ ਨੂੰ ਕੀਤਾ ਆਪਣੇ ਪਰਿਵਾਰ ਨੂੰ ਤੇ ਉਹਨਾਂ ਨੇ ਸਾਨੂੰ ਗਾੜੀ ਖੜਿਆ ਜੇ ਬਿਲਕੁਲ ਕਿੱਥੋਂ ਹੁੰਦਾ ਕਿਹੜੀ ਜਗ੍ਹਾ ਤੋਂ ਗੁਰਦੁਆਰਾ ਹੀ ਉੱਥੇ ਗਿਆ ਜੀ ਨਾ ਸਰ ਗੁਰਦੁਆਰਾ ਬਿਲਕੁਲ ਠੀਕ ਸੀ ਬਿਲਕੁਲ ਹਾਂਜੀ ਉਦੋਂ ਆਂਦੀ ਮੈਨੂੰ ਚਾਚੀ ਹੋਰ ਤਰ੍ਹਾਂ ਹੁੰਦੀ ਆ ਤੇ ਮੈਨੂੰ ਹੋਰ ਤਰ੍ਹਾਂ ਆਂਦੀ ਫੇਰ ਮੈਂ ਚੱਲ ਕੋਈ ਨਹੀਂ ਮੇਰੇ ਨਾਲ ਬੈ ਮੇਰੇ ਨਾਲ ਬੈਠੀ ਆ ਅੱਧ ਜੇ اچانک ਇਹਨੇ ਆਪਣੀ ਉਹਦੇ ਮੁੰਡੇ ਦੀ ਭੂਆ ਨੇ ਬਿਠਾ ਲਿਆ ਆਪਣੇ ਨਾਲ ਮੈਂ ਨਹੀਂ ਤੇਰੇ ਨਾਲ ਨਹੀਂ ਬਣਾ ਮੇਰੇ ਨਾਲ ਬਿਠਾਓ ਅੰਦੀ ਨਹੀਂ ਮੇਰੀ ਬਾਹ ਵੀ ਕੁੜੀ ਦੇ ਖਿੱਚੀ ਆ ਉਹਨੇ ਆਪਣੀ ਕੁੜੀ ਦੀ ਬਾਹ ਮੇਰੇ ਹੱਥ ਚ ਢਾ ਕੇ ਆਪਣੇ ਨਾਲ ਬਿਠਾ ਲਿਆ ਆਪਣੇ ਨਾਲ ਬਿਠਾ ਕੇ ਮੈਂ ਮੈਂ ਕਾਰ ਖੜਨਾ ਵਾ ਦੀਦੀ ਨੇ ਮੈਂ ਫੋਨ ਲਾਇਆ ਦੀਦੀ ਆਂਦੀ ਘਰੇ ਲੈ ਕੇ ਆ ਸਰਪੰਚ ਨਾਲ ਗੱਲ ਹੋ ਗਈ ਸਰਪੰਚ ਨਾਲ ਗੱਲ ਕੀਤੀ ਦੀਦੀ ਨੇ ਤੇ ਕਹਿੰਦੀ ਵੀ ਉਹ ਕਹਿੰਦੇ ਵੀ ਘਰ ਲਾਇਆ ਤੂੰ ਕੁੜੀ ਸ਼ਮਨ ਨਾਲ ਗੱਲ ਕਰਾਂਗੇ ਉਹਦੀ ਭੂਆ ਕਹਿੰਦੀ ਮੁੰਡੇ ਦੀ ਨਹੀਂ ਮੈਂ ਉਧਰ ਖੜਨਾ ਮੈਂ ਪੱਕੇ ਕੰਮ ਕਰਾਉਣੇ ਮੈਂ ਕੱਚੇ ਨਹੀਂ ਕਰਾਉਣੇ ਸਰਪੰਚ ਘਰ ਗਏ ਆ ਸਰਪੰਚ ਘਰ ਉਧਰ ਕਹਿੰਦਾ ਮੁੰਡਾ ਕਹਿੰਦਾ ਮੈਂ ਵਿਆਹ ਕਰਾਉਣਾ ਇਹਨਾਂ ਕੁੜੀ ਨੇ ਵੀ ਕਹਤਾ ਵਿਆਹ ਕਰਾਉਣਾ ਤੇ ਬਾਅਦ ਚ ਪਤਾ ਨਹੀਂ ਉਹਨੇ ਮੁੰਡੇ ਦੇ ਮੁੰਡੇ ਦੇ ਪਿਓ ਨੇ ਚਪੇੜ ਮਾਰੀ ਆ ਮੁੰਡਾ ਬਦਲ ਗਿਆ ਮੁੰਡਾ ਦਾ ਮੈਂ ਹੱਥ ਜੋੜਦਾ ਮੈਂ ਨਹੀਂ ਵਿਆਹ ਕਰਾਣਾ ਉਸ ਤੋਂ ਬਾਅਦ ਉਸ ਤੋਂ ਬਾਅਦ ਕੁੜੀ ਨੂੰ ਘਰ ਲਿਆਂਦਾ ਤੇ ਕੁੜੀ ਨੇ ਆ ਕੇ ਬਾਤ ਕਹਿੰਦੀ ਬਾਥਰੂਮ ਜਾਣਾ ਮੈਂ ਤੇ ਚੱਲ ਉਸ ਤੋਂ ਪਤਾ ਨਹੀਂ ਉਹਨੂੰ ਕੀ ਹੋ ਗਿਆ ਕਿ ਨਹੀਂ ਖਾਦਾ ਕੁੜੀ ਨੇ ਪਤਾ ਨਹੀਂ ਜਿ ਕੁੜੀ ਨੇ ਪਹਿਲਾਂ ਹੀ ਖਾਦਾ ਜੋ ਖਾਦਾ ਘਰ ਕੁਛ ਨਹੀਂ ਖਾਦਾ ਜੋ ਹਾਂਜੀ ਉਹ ਤੇ ਬਾਅਦ ਚ ਖੜਿਆ ਜਿਹੜਾ ਕਹਿੰਦੀ ਜਿਆਦਾ ਬੁਰਾ ਹਾਲ ਹੋ ਗਿਆ ਦਾ ਤੇ ਉਹਦੋਂ ਖੜਿਆ ਜੇ ਮੋਟੀ ਹੋਣਾ ਆਪਣੀ ਹਾਂਜੀ ਉਲਟੀਆਂ ਬਹੁਤ ਕੀਤੀਆਂ ਜਨੇ ਡਾਕਟਰ ਆਂ ਦਾ ਜੈਰੀ ਖਾਦਾ ਨੇ ਹਾਂਜੀ ਕੀ ਨਾ ਤੁਹਾਡੀ ਭਤੀਜੀ ਦਾ ਅਰਸ਼ਕਰ ਅਰਸ਼ਦੀਪਕਰ ਪੜਦੀ ਹਾਂਜੀ ਕਿਹੜੀ ਕਲਾਸ ਪੜਦੀ 12ਵੀਂ ਚ ਜੀ ਕੀ ਮੰਗ ਕਰਦੀ ਹਾਂਜੀ ਕੀ ਕਹਿੰਦੇ ਅਹਨ ਸਾਹਿਬ ਮੰਗਨ ਸਾਹਿਬ ਮੰਗਦੇ ਭਾਜੀ ਅਹੀਂ ਹਾਂਜੀ ਉਹ ਇਨੇ ਜਾਣੇ ਜੇ ਤਹੀਂ ਸਿਰਫ ਚਾਰ ਜਾਣੇ ਗਏ ਜੇ ਮਾਮਲਾ ਜੀ ਜਿਹੜਾ ਸੁਸਾਇਡ ਕੀਤੀ ਇਹ ਅ ਅਰਸ਼ਦੀਪ ਡਾਕਟਰ ਰੋਫ ਸੁਖਦੇਵ ਸਿੰਘ ਵਾਸੀ ਪਿੰਡ ਮਹਿਮਾ ਇਹ ਬਾਲਗ ਲੜਕੀ ਆ ਇਹ ਪਤਾ ਲੱਗਾ ਵੀ ਇਹਨੇ ਸ਼ੱਕੀ ਹਲਾਤਾਂ ਦੇ ਵਿੱਚ ਜਿਹੜਾ ਵਾ ਸੁਸਾਈਡ ਕੀਤੀ ਆ ਇਹਦੀ ਅਸੀਂ ਜਿਹੜੀ ਪ੍ਰੀਲਮਨਰੀ ਕਾਰਵਾਈ ਆ 193 ਬੀ ਐਨ ਐਸ ਐਸ ਦੇ ਵਿੱਚ ਕਰਕੇ ਤੇ ਇਹਦਾ ਜਿਹੜਾ ਪੋਸਟਮਾਰਟਮ ਕਰਵਾ ਕੇ ਡੈੱਡ ਬੋਡੀ ਜਿਹੜੀ ਆ ਵਾਰਸਾਂ ਦੇ ਹਵਾਲੇ ਕਰ ਦਿੱਤੀ ਆ ਤੇ ਇਹਦਾ ਜਿਹੜਾ ਡਾਕਟਰਾਂ ਨੇ ਐਫਐਸਐਲ ਨੂੰ ਆਰਗਨਸ ਭੇਜੇ ਆ ਉਹਦੀ ਜਿਹੜੀ ਆ ਰਿਪੋਰਟ ਪ੍ਰਾਪਤ ਹੋਣ ਤੇ ਪੋਸਟਮਾਰਟਮ ਦੀ ਰਿਪੋਰਟ ਪ੍ਰਾਪਤ ਹੋਣ ਤੇ ਅਗਲੇ ਦੀ ਕਾਰਵਾਈ ਅਮਲ ਚ ਲੈਂਦੀ ਜਾਊਗੀ ਪ੍ਰੇਮ ਸੰਬੰਧਾਂ ਦਾ ਮਾਮਲਾ ਜੀ ਇਹ ਇਹਦੇ ਬਾਰੇ ਮੈਨੂੰ ਅਜੇ ਤੱਕ ਨਹੀਂ ਜੀ ਇਹ ਪਤਾ ਵੀ ਪ੍ਰੇਮ ਸੰਬੰਧਾਂ ਦਾ ਮਸਲਾ ਜਾਂ ਕੀ ਆ ਉਹ ਤੇ ਆਫਟਰ ਇਨਵੈਸਟੀਗੇਸ਼ਨ ਪਤਾ ਲੱਗੂਗਾ ਜੀ ਫਿਲਹਾਲ ਤੇ ਜਿਹੜੇ ਹਾਲਾਤ ਸਾਹਮਣੇ ਆਏ ਉਹਨਾਂ ਦੇ ਮੁਤਾਬਕ ਅਸੀਂ 193 ਬੀਐਨਐਸਐਸ ਦੇ ਅਧੀਨ ਕਾਰਵਾਈ ਕਰ ਦਿੱਤੀ ਹੈ ਜੀ ਇੱਕ ਵੀਡੀਓ ਵੀ ਦਿੱਤੀ ਪਰਿਵਾਰ ਵਾਲਿਆਂ ਨੇ ਜਿਹੜੀ ਹਸਪੀਟਲ ਦੇ ਵਿੱਚ ਮੈਂ ਦੇਖੀ ਨਹੀਂ ਜੀ ਅਜੇ ਸਰ ਵੀ ਵਾਟ ਗਾਣਾ ਵੀ ਕਿ ਮੁੰਡੇ ਨਾਲ ਦੀ ਗੱਲpass ਕੀ ਕਰੋਗੇ ਸਗੀ ਤੇ ਉਹ ਤੇ ਪਾਰਟ ਆਫ ਇਨਵੈਸਟੀਗੇਸ਼ਨ ਆ ਬਾਅਦ ਚ ਪਤਾ ਲੱਗ ਜਾਊਗਾ ਜੀ ਸਾਰਾ ਹਾਂ ਜੀ ਤੁਹਾਡਾ ਨਾਮ ਸਤਵੰਤ ਕੌਰ ਸਾਹਿਬ ਜੀ ਪਿੰਡ ਮੈਮਾ ਹਾਂ ਕੀ ਨਾਮ ਬੇਟੀ ਦਾ ਨਾਮ ਅਰਸ਼ਦੀਪ ਕੌਰ ਮੈਂ ਕੰਮ ਤੋਂ ਆਈ 3 ਵਜੇ ਹਨਾ ਮੈਂ ਆਣ ਕੇ ਦੇਖਿਆ ਕੋਈ ਘਰਿਆਂ ਦਾ ਸਾਰੀ ਫੈਮਿਲੀ ਵਨ ਡੇ ਪ੍ਰੋਗਰਾਮ ਹੀ ਉੱਥੇ ਗਏ ਆ ਮੈਂ ਕਿਹਾ ਬੇਟੀ ਵੀ ਗਈ ਹੋਗੀ ਮੋਨਾਂ ਨੂੰ ਫੋਨ ਤੇ ਚਾਚਾ ਨੇ ਕੀਤਾ ਬੇਟੀ ਤੁਹਾਡੇ ਨਾਲ ਆਈ ਅੱਛੇ ਕਿਤੇ ਨਹੀਂ ਮੈਂ ਗਵਾਂਡੀਆਂ ਘਰੇ ਗਈ ਮੈਂ ਅਰਸ਼ਦੀਪ ਤੁਹਾਡੇ ਘਰ ਆਈ ਕਹਿੰਦੇ ਨਹੀਂ ਗਈ ਆਈ ਬੱਚ ਮੈਂ ਸ਼ਾਮ ਤੱਕ ਡਿੱਗਦ ਰਹੀ ਆ ਫਿਰ ਅਰਸ਼ਾ ਆਏਗੀ ਹਨ ਨਹੀਂ ਆਈ 10 ਵਜੇ ਤੇ ਦਿਖਿਆ ਅਰਸ਼ਾ ਆਏਗੀ ਮੈਂ ਕਿਹਾ ਕਿ ਕਿਤੇ ਗਈ ਹੋਏ ਕਿ ਕੁਮਨ ਫੇਨਾ ਚਾਏਗੀ ਨਹੀਂ ਆਈ ਫਿਰ ਸਾਢੇ 10 ਵਜੇ ਤੱਕ ਡਿੱਕਿਆਸ ਨਹੀਂ ਫਿਰ ساری ਰਾਤ ਮੈਂ ਬੂਆ ਖੁੱਲਾ ਰੱਖਿਆ ਮੈਂ ਕਿਹਾ ਜਿੱਦੋ ਵੀ ਆਏਗੀ ਆਜੇਗੀ ਘਰ ਨਹੀਂ ਆਈ ਫਿਰ ਮੇਰੇ ਪਾਪਾ ਨੂੰ ਫੇਰ ਭੇਜਿਆ ਮੈਂ ਕਿਹਾ ਉਹਨੂੰ ਪੁੱਛ ਕੇ ਆਓ ਕਿ ਤੁਹਾਡੇ ਬੇਟੇ ਨਾਲ ਗਲਤੀ ਸੀ ਕਿੱਥੇ ਗਈ ਤੁਸੀਂ ਲੱਭ ਕੇ ਦਿਓ ਮੁੰਡੇ ਦਾ ਸਾਲ ਸਹਿਲ ਸਹਿਲ ਕਹਿੰਦੇ ਬਾਕੀ ਮਨਪੂਰੇ ਨਾਮਦਾਨ ਨਹੀਂ ਪਤਾ ਸਹਿਲ ਹੀ ਕਹਿੰਦੇ ਫਿਰ ਬਾਅਦ ਚ ਉਹਦੀ ਪੂ ਆਈ ਸਾਡੇ ਘਰੇ ਕਹਿੰਦੀ ਤੁਹਾਡੀ ਬੇਟੀ ਨੇ ਫੋਨ ਕੀਤਾ ਏ ਫੇ ਮੈਨੂੰ ਆ ਕੇ ਇੱਥੇ ਲੈ ਜਾ ਸਹਿਲ ਨੂੰ ਮੈਂ ਕਿਹਾ ਤੁਹਾਡੇ ਬੇਟੇ ਨੇ ਫੋਨ ਕਰਤਾ ਸਾਨੂੰ ਤੇ ਕੀਤਾ ਨਹੀਂ ਸੀ ਨਿੱਕੀ ਹੁੰਦੀ ਅੱਜ ਤੱਕ ਪਾਲੇ ਸਾਨੂੰ ਵੀ ਕਰ ਸਕਦੀ ਸੀ ਕਹਿੰਦੀ ਉਹ ਇੱਥੇ ਖਲੋਤੀ ਆ ਸਾਨੂੰ ਕਿੰਨੇ ਦਿਨ ਲਾ ਪਤਾ ਰਹੀ ਏ ਬੇਟੀ ਬੇਟੀ ਸੀ ਰਾਤ 30 ਤਰੀਕ ਨੂੰ ਗਈ ਸੀ ਪਹਿਲੀ ਤੇ ਬ੍ਰਹਮਤ ਕਰ ਲਈ ਦੇ ਬਾਅਦ ਮੁੜ ਕੇ ਉਪਰ ਭੈਣ ਜੀ ਉਹਦਾ ਨਾਮ ਹੈ ਤੁਹਾਨੂੰ ਪਤਾ ਹੀ ਮੁੰਡੇ ਨਾਲ ਚੱਲ ਬਸ ਚੱਲਦੀ ਇਹਦੀ ਹਾਂਜੀ ਪਤਾ ਹੀ ਮੁੰਡੇ ਨਾਲ ਥੋੜਾ ਸ਼ੱਕ ਹੈਗਾ ਸੀ ਮੈਂ ਕਿਉਂਕਿ ਕੈਨ ਸਮਝ ਪੂਰਾ ਇਹ ਹੋਈ ਮੈਂ ਉਹਨੂੰ ਮੁੰਡੇ ਨੂੰ ਸਮਝਾਇਆ ਬੇਟੇ ਰਿਸ਼ਤਾ ਨਹੀਂ ਬੰਦਾ ਇਹ ਰਿਸ਼ਤਾ ਨਾ ਬਣਾ ਤੂੰ ਅਸੀਂ ਪਿੰਡ 'ਚ ਨਹੀਂ ਮੈਂ ਕਹਿੰਸੀ ਸਾਡੇ ਖਾਨਦਾਨ 'ਚ ਇਹ ਰਵਾਜ ਨਹੀਂ ਆਪਾਂ ਪਿੰਡ 'ਚ ਕਰਦਿਏ ਮੁੰਡਾ ਮੰਨਿਆ ਨਹੀਂ ਮੈਂ ਫੇਰ ਵੀ ਫੇਰ ਵੀ ਨਹੀਂ ਮੰਨਿਆ ਕਹਿੰਦਾ ਮੈਂ ਡੂਟੀ ਤੇ ਮੈਂ 10 ਵਜੇ ਬੇਟਾ 5 ਵਜੇ ਆਇਆ ਦਾ 4 ਵਜੇ ਆਇਆ ਦਾ ਉਦੋਂ 10 10:30 ਵਜੇ ਘਰ ਆਇਆ ਜੀ ਜਦੋਂ ਤੁਸੀਂ ਲੈ ਗਏ ਯਾਰ ਤੂੰ ਦਾ ਕੀ ਹਾਲਾਤ ਸੀ ਉਹਦੇ ਹਾਲਾਤ ਉੱਥੇ ਕਿਆ ਰ ਮਮੀ ਘਬਰਾਟ ਪੈ ਰਹੀ ਐ ਮੈਂ ਕੋਲਡ ਡ੍ਰਿੰਕ ਪੀਤੀ ਰਸਮੈ ਸਾਈਨ ਕੋਲਡ ਡ੍ਰਿੰਕ ਪਈ ਆਈ ਐ ਹੁਣ ਪਤਾ ਨਹੀਂ ਜੇ ਕਿਉਂ ਕੋਲਡ ਡ੍ਰਿੰਕ ਦੇ ਕਾਰਨ ਘਬਰਾਟ ਨਹੀਂ ਹੋ ਸਕਦੀ ਪਹਿਲਾਂ ਹੀ ਕਹਿ ਰਹੀ ਸੀ ਵੀ ਮੈਨੂੰ ਭੈਣ ਜੀ ਨਾਲ ਕੇ ਕਿਹਾ ਹੈ ਤੁਹਾਡੀ ਬੇਟੀ ਧਮਕੀਆਂ ਦੇ ਰਹੀ ਆ ਜੋ ਵੀ ਕਹਿ ਲੋ ਵੀ ਕਹਿੰਦੀ ਰਸੈਲ ਨੂੰ ਬਰਾਈ ਵੀ ਮੈਂ ਮਤੂੰ ਨਾ ਆਇਆ ਮੈਂ ਮਰ ਜਾਣਾ ਤੇ ਕਹਿੰਦੀ ਆਪਾਂ ਤੁਸੀਂ ਕੀ ਚਾਹੁੰਦੇ ਮੈਂ ਸਾਡੀ ਬੇਟੀ ਲੈ ਜਿੱਦਾਂ ਦੀ ਇਹ ਸਾਨੂੰ ਕਹਿੰਦੇ ਇੱਥੋਂ ਕਰੋ ਕਹਿ ਕੇ ਆ ਗਏ ਆ ਵੀ ਅਹੀਂ ਤੁਹਾਡੀ ਬੇਟੀ ਤੁਹਾਨੂੰ ਅੱਲਾ ਤੁਹਾਡੇ ਘਰ ਲਿਆ ਕੇ ਦੇ ਦਿੰਨੇ ਆ ਤੇ ਬਾਅਦ ਤੁਸੀਂ ਜੋ ਮਕਾਨਾਂ ਵਿੱਚ ਕਰ ਲਓ ਤੇ ਬਾਕੀ ਬੇਟੀ ਇਹਨਾਂ ਹੀ ਲੈਂਦੀ ਸਾਨੂੰ ਨਹੀਂ ਪਤਾ ਕਿੱਥੋਂ ਲੈਂਦੀ ਕਿੱਥੋਂ ਨਹੀਂ ਲੈਂਦੀ ਹਸਪੀਟਲ ਜੀ ਪੂਰੇ ਹੋਈ ਜਾਂ ਕਿਤਾ ਇਹ ਬੇਟੀ ਮੇਰੀ ਬੇਟੀ ਹਸਪੀਟਲ ਜੀ ਜਿੰਦਮ ਤੋੜ ਗਈ ਤਿੰਨ ਦਿਨ ਮੈਂ ਖੱਜਲ ਖਰਾ ਨੰਗੇ ਪੈਰੀ ਭੁੱਖੀ ਝਾਈ ਰਹਿ ਕੇ ਮੈਂ ਕਿਆ ਸੀ ਮੈਂ ਤੇ ਕੋਈ ਗੱਲ ਨਹੀਂ ਸਟੈਪ ਨਹੀਂ ਲਿਆ ਮੈਂ ਮੇਰੀ ਬੇਟੀ ਬਚ ਜਾਏਗੀ ਮੈਂ ਕੋਈ ਸਟੈਪ ਨਹੀਂ ਲੈਣਾ ਜੀ ਚਾਹੁੰਦੇ ਹੁੰਦੇ ਆਇ ਇਨਸਾਫ ਹੀ ਚਾਹੁੰਨੇ ਨੇ ਭਾਈ ਇਨਸਾਫ ਦਿਓ ਸਾਨੂੰ ਜੀ ਆਪਣਾ ਨਾਮ ਦੱਸੋ ਹਾਂਜੀ ਮੇਰਾ ਨਾਮ ਮਨਪ੍ਰੀਤ ਸਿੰਘ ਪਿੰਡ ਪਿੰਡ ਬਡਾੜੀ ਰੋਗਰ ਕੀ ਮਾਮਲਾ ਹੈ ਇਹ ਮਾਸੀ ਦੀ ਲੜਕੀ ਮੇਰੀ ਮਾ ਅਰਸ਼ਦੀਪ ਕੋ ਮਾਮਲਾ ਇਦਾਂ ਹੀ ਹੈਗੇ ਹੁਣ ਚਲੋ ਅੱਜ ਗੱਲ ਰਿਲੇਸ਼ਨ ਜਦੋਂ ਜਵਾਕ ਗਲਤੀਆਂ ਕਰ ਲੈਂਦੇ ਆ ਨਾ ਗੱਲ ਇਦਾਂ ਹੀ ਹੈਗੇ ਚਲੋ ਮੁੰਡੇ ਨੇ ਜੋ ਵੀ ਕੀਤਾ ਨਾ ਬਹੁਤ ਜ਼ਿਆਦਾ ਗਲਤ ਕੀਤਾ ਆ ਤੇ ਬਾਕੀ ਇਹਨਾਂ ਨੇ ਦੱਸ ਹੀ ਦਿੱਤਾ ਮਾਸੀ ਜੀ ਉਹਨਾਂ ਨੇ ਸਾਰੀ ਗੱਲ ਜੋ ਵੀ ਹੋਈ ਹੈ ਮੇਨ ਮੁੱਦਾ ਵੀ ਆਪਾਂ ਇਨਸਾਫ ਮੰਗਦੇ ਆ ਜੋ ਵੀ ਹੋਇਆ ਮੁੰਡੇ ਦੇ ਬਦੌਲਤੀ ਹੋਇਆ ਵਾ ਪਹਿਲੇ ਉਹਨੇ ਜੋ ਵੀ ਵੀਡੀਓ ਵਗੈਰਾ ਜੋ ਧੱਕਾ ਕੀਤਾ ਨੇ ਵੀਡੀਓ ਵਗੈਰਾ ਅੱਜ ਕੱਲ ਬਣਾ ਲੈਂਦੇ ਆ ਅਸ਼ਲੀਲ ਵੀਡੀਓ ਜੋ ਵੀ ਜਿੱਦਾਂ ਵੀ ਹੁੰਦਾ ਨਾ ਉਹ ਧਮਕੀਆਂ ਦਿੰਦਾ ਮੁੰਡਾ ਜੱਸ 100 ਗੱਲਾਂ ਹੁੰਦੀਆਂ ਨਾ ਇਸ ਕਰਕੇ ਮੁੰਡੇ ਨੇ ਜੋ ਵੀ ਕੀਤਾ ਬਹੁਤ ਤਕਾ ਕੀਤਾ ਆ ਫੋਰਸ ਕਰਦਾ ਜਾਂ ਤਕਾ ਕਰਦਾ ਰਿਹਾ ਕੀ ਵਿਆਹ ਕਰਾ ਮੇਰੇ ਨਾਲ ਨਾ ਕੁੜੀ ਦੀ ਏਜ ਵੀ ਕਾਟੀ 16 ਸਾਲ ਦੀ ਤੇ ਇਹਨਾਂ ਦੀ ਪੂਰੀ ਪਲੈਨਿੰਗ ਹੋ ਗਈ ਪਹਿਲੇ ਜਾ ਕੇ ਤਾਂ ਨਾ ਪਹਿਲੇ ਮੁੰਡਾ ਗਰੀਹ ਪੂਰਾ ਗਰੀਹ ਪਿੰਡ ਵਾਲਿਆਂ ਨੂੰ ਸਾਰਿਆਂ ਨੂੰ ਪਤਾ ਵਾ ਸਾਰਿਆਂ ਨੂੰ ਪੁੱਛ ਸਕਦੇ ਜੀ ਇਹਨਾਂ ਦੀ ਗੱਲ ਬਾਤ ਆ ਮੈਨੂੰ ਪਤਾ ਨਹੀਂ ਸਰ ਮੈਨੂੰ ਤੇ ਬਸ ਉਹ ਨਹੀਂ ਪਤਾ ਲੱਗਾ ਮੈਂ ਤੇ ਇਹਨਾਂ ਨੂੰ ਸਗੋਂ ਫੋਨ ਲਾ ਕੇ ਗਿਆ ਕਿ ਤੁਸੀਂ ਵਿਆਹ ਕਰ ਦੋ ਇਹ ਕਹਿੰਦੇ ਵਿਆਹ ਲਈ ਫਿਰ ਕਹਿੰਦੇ ਵੀ ਜੇ ਤੂੰ ਵਿਆਹ ਕਰਾਉਣਾ ਤੇ ਵਿਆਹ ਕਰਾਉਣਾ ਤੇ ਤੂੰ ਪਿੰਡ ਤੋਂ ਬਾਹਰ ਹੋ ਇਹ ਗੱਲ ਉਹ ਵਿੱਚ ਇਹਨਾਂ ਦੇ ਸਾਰੇ ਪਿੰਡ 'ਚ ਹੋਈ ਹੈ ਸਾਰਿਆਂ ਨੂੰ ਪੁੱਛ ਸਕਦੇ ਤੁਸੀਂ ਜੀ ਨਾਂ ਭੈਣ ਤਰੀ ਦਾ ਕਿੱਥੇ ਪੜਦੀ ਹੈ ਉਹ ਅਰਸ਼ਦੀਪ ਕੋਰਿਆ ਮਕਬੂਲ ਬਰੇ ਵੜਦੀ 4S 4S ਹਾਂਜੀ ਮੁੰਡੇ ਦਾ ਨਾਮ ਹੈ ਸਾਇਲ ਹੈਗਾ ਜੀ ਤੇ ਬਾਕੀ ਉਹ ਲੱਗ ਗਈ ਹੈ ਗਵਾਂਢੀ ਇਹਨਾਂ ਦਾ ਹਾਂਜੀ ਨਾਲ ਨਾਲ ਹੀ ਪੜਦਾ ਬਾਕੀ ਇਹਨਾਂ ਨੂੰ ਪਤਾ ਸਾਰੀ ਗੱਲ ਮੈਂ ਜਿਹੜੀ ਗੱਲ ਆ ਉਹਦੇ ਚਲੋ ਵੀਡੀਓ ਆਡੀਓ ਬਣਾਈ ਤੁਸੀਂ ਜਦੋਂ ਹਸਪੀਟਲ ਹਾਂਜੀ ਹਾਂਜੀ ਇਹਨਾਂ ਬਣਾਈ ਆ ਵੀਡੀਓ ਦੇ ਵਿੱਚ ਉਹਨਾਂ ਨੂੰ ਮੈਂ ਇਹੀ ਪੁੱਛਿਆ ਵੀ ਮਤਲਬ ਮੁੰਡੇ ਨੇ ਕਿੰਦਾ ਧੱਕਾ ਕੀਤਾ ਜਾਂ ਫੋਸ ਕੀਤਾ ਤੈਨੂੰ ਤੇ ਉਹਨੇ ਹਾਂ ਕੀਤੀ ਉਹਨੇ ਜਦੋਂ ਲਾਸਟ ਜਦੋਂ ਤੇ ਸਾਹ ਚੱਲਦੇ ਪਈ ਉਹ ਵੀਡੀਓ ਵੀ ਹੈਗੀ ਮੇਰੇ ਕੋਲ ਬਾਕੀ ਇਹਨੇ ਵੀਰ ਨੇ ਵੀ ਪੁੱਛਿਆ ਕੀ ਤੁਹਾਨੂੰ ਯਾਦ ਆਦਾ ਕੀ ਹੋਇਆ ਕੀ ਸਾਰਾ ਹੋਇਆ ਮਾਮਲੇ ਇਦਾਂ ਹੀ ਆ ਕਿ ਅੱਜ ਕੱਲ ਦੇ ਤੁਹਾਨੂੰ ਪਤਾ ਹੀ ਹੈ ਜੋ ਵੀ ਚੱਲਦਾ ਨਾ ਸੋਸ਼ਲ ਮੀਡੀਆ ਤੇ ਜੋ ਵੀ ਆਕਲ ਆਪਾਂ ਵੇਨੀਆਂ ਮਤਲਬ ਜੈਰ ਜੂਰ ਤੇ ਦਾ ਚੀਤੇ ਯਾਰ ਜੂਰ ਵਾਲਾ ਚੱਕਰ ਤੇ ਉਹ ਹੀ ਆ ਜਦੋਂ ਕੁੜੀ ਲੈ ਗਿਆ ਇਹ ਪਹਿਲੇ ਹੀ ਉਹ ਮਤਲਬ ਕਹਿੰਦੀ ਕਿ ਭਰਾੜ ਹੁੰਦੀ ਜਾਂ ਕਿਦਾਂ ਬਾਕੀ ਸਰਪੰਚ ਸਾਰਿਆਂ ਨੇ ਉੱਥੇ ਕੁੜੀ ਦੇ ਮੁੰਡੇ ਨੇ ਵੀ ਗਵਾਹੀ ਕੀਤੀ ਕਿ ਮੈਂ ਵਿਆਹ ਕਰਾਉਣਾ ਜਾ ਕਿਦਾਂ ਮੁੰਡਾ ਮੁਕਰ ਗਿਆ ਨਾ ਉਹ ਪਹਿਲੇ ਹੀ ਜੋ ਜਦੋਂ ਨਾਲ ਲੈ ਗਏ ਉਦੋਂ ਹੀ ਕੁੜੀ ਬਿਮਾਰੀ ਜਾਂ ਕਿਦਾਂ ਨਾ ਉਹ ਨਹੀਂ ਪਤਾ ਚੱਲਿਆ ਆਪਾਂ ਨੂੰ ਲਾਸਟ ਰਾਤ 9:30 ਵਜੇ ਆ ਕੇ ਇਹਨਾਂ ਨੇ ਫੋਨ ਕੀਤਾ ਮੈਂ ਸ਼ੀਦਾ ਸਾਹਿਬ ਤੋਂ ਮੱਥਾ ਟੇਕ ਕੇ ਆਣਿਆ ਰਸਤੇ ਜਾਣੇ ਨੇ ਫੋਨ ਕੀਤਾ ਫਿਰ ਉਹਨਾਂ ਐਡਮਿਟ ਨਹੀਂ ਕੀਤਾ ਹਸਪੀਟਲ ਦੇ ਜੇ ਹਸਪੀਟਲ 'ਚ ਐਡਮਿਟ ਕਰਵਾਇਆ ਕਿੰਨੇ ਦਿਨ ਰਹੀ ਐਡਮਿਟ ਐਡਮਿਟ ਇਹ ਪਹਿਲੇ ਕਰਾਦੇ ਬਾਬਾ ਦੀਪ ਸਿੰਘ ਦੀ ਚਬਾਰ ਰੋਡ ਤੇ ਰਹੀ ਫਿਰ ਉਸ ਤੋਂ ਬਾਅਦ ਮਹਾਜਨ ਹਸਪੀਟਲ ਰਹੀ ਚੱਲ-ਬਾਤ ਚੱਲਦੀ ਹਾਂਜੀ ਉਸ ਤੋਂ ਬਾਅਦ ਹਾਂਜੀ ਹਾਂਜੀ ਉਹਨਾਂ ਪਹਿਲੇ ਮੇਰਾ ਗੱਲਬਾਤ ਹੋਈ ਮੇਰੇ ਦਿਮਾਗ 'ਚ ਇਹ ਨਹੀਂ ਆਇਆ ਸਾਨੂੰ ਸਾਰਿਆਂ ਨੂੰ ਇਹੀ ਠੀਕ ਹੋ ਜੇਗੀ ਹਨਾ ਜਿੱਦਾਂ ਜੋ ਵੀ ਹੈ ਨਾ ਮੈਨੂੰ ਇਹੋ ਦੱਸ ਦੇ ਵੀ ਮੁੰਡੇ ਨੇ ਧੱਕਾ ਕੀਤਾ ਮੇਰੀਆਂ ਵੀਡੀਓ ਵੀਡੀਓ ਦੇ ਕੋਲ ਪਈਆਂ ਵਾ ਫੋਟੋਆਂ ਪਈਆਂ ਸਾਰੀਆਂ ਮੈਨੂੰ ਫੋਰਸ ਧੱਕਾ ਕਰਦਾ ਰਿਹਾ ਮੇਨਾਂ ਜਿੱਦਾਂ ਵੀ ਹੈ ਨਾ ਤੇ ਉਹ ਗੱਲਬਾਤ ਕਰਕੇ ਮਣੀ ਪਾ ਏਦਾਂ ਮੈਨੂੰ ਮਣੀ ਪਾ ਹੀ ਕਹਿੰਦੀ ਹਮੇਸ਼ਾ ਹਨਾ ਵੀ ਮਣੀ ਪਾ ਮੇਨਾਂ ਮੁੰਡੇ ਨੇ ਏਦਾਂ ਕੀਤਾ ਓਦਾਂ ਕੀਤਾ ਹਨਾ ਮੈਂ ਮੁੰਡੇ ਨੂੰ ਬਸ ਜੇਲੇ ਫੜਾਉਣਾ ਵਾ ਬਹੁਤ ਜ਼ਿਆਦਾ ਧੱਕਾ ਕੀਤਾ ਵਾ ਮੈਂ ਵਿਆਹ ਲਈ ਰਾਜੀ ਨਹੀਂ ਉਹਦੇ ਮੈਨ ਲਾਪਤਾ ਦਾ 1 ਦਿਨ ਰਹੀ ਹੈ 2 ਦਿਨ 3 ਤਰੀਕ ਨੂੰ ਗਏ ਨਾ ਮਾਸੇ ਹਾਂਜੀ 3 ਨਹੀਂ ਕਾਨੂੰਨ ਕਾਰਵਾਈ ਕਿਉਂ ਕੈਸੇ ਬਰਾਮਦ ਹੋਈ ਬਰਾਮਦ ਇਹੋ ਹੀ ਇੰਨਾ ਵੇਰ ਕੇ ਬੁਰ ਕੇ ਤੋਂ ਹੀ ਮਤਲਬ ਗੱਲਬਾਤ ਹੋਈ ਇਹਨਾਂ ਦੀ ਉਹਨਾਂ ਦੀ ਫੈਮਲੀ ਮੁੰਡੇ ਵਾਲਿਆਂ ਦੀ ਤੇ ਨਾਲ ਇਕੱਠੇ ਗਏ ਗੱਲਬਾਤ ਕਰਕੇ ਸਾਰੀ ਆਪਣਾ ਬਾਅਦ ਵਿੱਚ ਉਹਨਾਂ ਨੇ ਬਰਾਮਦ ਨੂੰ ਦੱਸਿਆ ਇਸ ਬਾਰੇ ਤੋਂ ਪੁਲਿਸ ਨੂੰ ਬਿਲਕੁਲ ਦੱਸਿਆ ਜੀ ਬਿਲਕੁਲ ਪੁਲਿਸ ਮੈਂ ਕਹਿੰਦਾ ਇਨਕੁਆਇਰੀ ਨਹੀਂ ਕਰਦੀ ਪਈ ਕੱਲ ਹੀ ਸਵੇਰ ਤੋਂ ਲੈ ਕੇ ਪਰਚਾ ਕਰਾਨੇ ਪਏ ਕਿ ਆਹ ਗੱਲਬਾਤ ਸਾਡੇ ਬਿਆਨ ਲੈ ਉਹ ਆਪਣੇ ਬਿਆਨ ਅਲੱਗ ਬਣਾ ਬਣਾ ਲਿਖੀ ਜਾਂਦੇ ਆ ਜਾਂ ਹੁਣ ਇਹੋ ਕਹਿ ਸਕਦੇ ਮੁੰਡੇ ਵਾਲਿਆਂ ਨੇ ਉਹਨ ਐਸਐਚਓ ਨਾਲ ਸਾਡੇ ਸਾਹਮਣੇ ਉਹਦੀ ਗੱਲ ਆਉਂਦੀ ਐ ਐਸਐਚ ਦੀ ਅਸੀਂ ਇਨਸਾਫ ਚਾਹੁੰਦੇ ਹਾਂ ਬਸ ਜੇ ਨਹੀਂ ਮਿਲਿਆ ਇਨਸਾਫ ਨਹੀਂ ਮਿਲਿਆ ਤਾਂ ਜਾਂ ਮੁੰਡੇ ਨੂੰ ਜ਼ਹਿਰ ਪਿਆ ਦੋ ਲਿਆ ਕੇ ਪੰਚਾਇਤ ਚ